ਸੁਰਿੰਦਰ ਲਾਇਨਸ ਸਰੀ ਨੇ ਕੈਨੇਡਾ ਨੈਸ਼ਨਲ ਨੂੰ ਤਿੰਨ ਦੋ ਨਾਲ ਹਰਾਇਆ। ਲਾਇਨਸ ਕੱਪ ਸਰੀ ਵਿੱਚ ਪੰਜ ਅੰਤਰਰਾਸ਼ਟਰੀ ਟੀ- ਟੀਮਾਂ ਦੇ ਹੋਣਗੇ ਫਸਵੇਂ ਮੁਕਾਬਲੇ। ਜ਼ਿਕਰਯੋਗ ਹੈ ਕਿ ਸਿੱਖ ਗੇਮ ਖੇਡਾਂ ਦਾ ਸਤਾਰਵਾਂ ਲਾਇਨਸ ਹਾਕੀ ਕੱਪ ਬਹੁਤ ਹੀ ਸ਼ਾਨੋ ਸ਼ੌਕਤ ਨਾਲ ਸ਼ੁਰੂ ਹੋਇਆ, ਜਿਸ ਦਾ ਉਦਘਾਟਨ ਸਰੀ ਦੇ ਮੇਅਰ, ਸਰੀ ਨਿਊਟਨ ਤੋਂ ਐਮਪੀ ਸੁਖ ਧਾਲੀਵਾਲ ਵੱਲੋਂ ਕੀਤਾ ਗਿਆ। ਇਸ ਮੌਕੇ ਉਹਨਾਂ ਦੇ ਨਾਲ ਕੌਂਸਲਰ ਮਨਦੀਪ ਨਾਗਰਾ, ਕੌਂਸਲਰ ਦੀਪ, ਮਨੁੱਖਤਾ ਦੀ ਸੇਵਾ ਦੇ ਮੁੱਖ ਪ੍ਰਬੰਧਕ ਗੁਰਪ੍ਰੀਤ ਮਿੰਟੂ, ਗੁਰਦੁਆਰਾ ਦਸ਼ਮੇਸ਼ ਦਰਬਾਰ ਤੇ ਦੁੱਖ ਨਿਵਾਰਨ ਗੁਰਦੁਆਰਾ ਦੇ ਸੇਵਾਦਾਰ ਵੀ ਉਚੇਚੇ ਤੌਰ ਤੇ ਸ਼ਾਮਿਲ ਹੋਏ। ਉਦਘਾਟਨ ਉਪਰੰਤ ਸੁਰਿੰਦਰ ਲਾਇਨਸ ਸਰੀ ਦੇ ਕੈਨੇਡਾ ਨੈਸ਼ਨਲ ਟੀਮ ਨਾਲ ਹੋਏ ਦਿਲਚਸਪ ਮੁਕਾਬਲੇ ਵਿੱਚ ਸੁਰਿੰਦਰ ਲਾਇਨਸ ਨੇ ਕੈਨੇਡਾ ਨੈਸ਼ਨਲ ਨੂੰ ਤਿੰਨ ਦੋ ਨਾਲ ਹਰਾ ਕੇ ਜਿੱਤ ਹਾਸਲ ਕੀਤੀ। ਸਤਾਰਵੇਂ ਲਾਇਨਸ ਫੀਲਡ ਹਾਕੀ ਕੱਪ ਵਿੱਚ ਇਸ ਵਾਰੀ ਅੰਤਰਰਾਸ਼ਟਰੀ ਪੱਧਰ ਦੀਆਂ ਪੰਜ ਟੀਮਾਂ, ਪਹਿਲੀ ਸੁਰਿੰਦਰ ਲਾਇਨਸ ਸਰੀ ਅਰਜਨਟਾਈਨਾ, ਤੀਸਰੀ ਸਪੇਨ, ਚੌਥੀ ਕੈਨੇਡਾ ਤੇ ਪੰਜਵੀਂ ਗੋਬਿੰਦ ਸਰਵਰ ਹਾਕੀ ਕਲੱਬ ਭਾਗ ਲੈਣਗੀਆਂ। ਫੀਲਡ ਹਾਕੀ ਤੋਂ ਬਿਨਾਂ ਹੋਰ ਖੇਡ ਮੁਕਾਬਲੇ, ਜਿਨ੍ਹਾਂ ਵਿੱਚ ਪੈਂਹਠ ਸਾਲ ਤੋਂ ਵੱਧ ਉਮਰ ਦੇ ਬਜ਼ੁਰਗਾਂ ਦੀ ਸੌ ਮੀਟਰ ਦੌੜ, ਵਾਲੀਬਾਲ ਟੂਰਨਾਮੈਂਟ, ਰੱਸਾਕੱਸੀ, ਇੰਡੋ ਕੈਨੇਡੀਅਨ ਜੀਪ ਸ਼ੋਅ ਅਤੇ ਆਖਰੀ ਦਿਨ ਸੱਭਿਆਚਾਰ ਮੁਕਾਬਲੇ ਦੂਜੀਆਂ ਸਿੱਖ ਗੇਮਾਂ ਖੇਡਾਂ ਦੇ ਖਿੱਚ ਦਾ ਕੇਂਦਰ ਹੋਣਗੇ। ਜੱਸਾ ਸਿੰਘ ਸਰਾ ਅਤੇ ਹਰਦੀਪ ਸਿੰਘ ਸੰਧੂ ਨੇ ਦੇਸ਼ ਵਿਦੇਸ਼ ਟਾਈਮਜ਼ ਨਾਲ ਗੱਲਬਾਤ ਕਰਦਿਆਂ ਦੱਸਿਆ ਕਿ ਟੂਰਨਾਮੈਂਟ ਦੋ ਹਜ਼ਾਰ ਅੱਠ 'ਚ ਸ਼ੁਰੂ ਹੋਇਆ ਸੀ ਅਤੇ ਹਰ ਸਾਲ ਨਵੀਆਂ ਪੈੜਾਂ ਪਾ ਰਿਹਾ ਹੈ। ਪਿਛਲੇ ਸਾਲ ਇਸ ਟੂਰਨਾਮੈਂਟ ਵਿੱਚ ਸੱਭਿਆਚਾਰ ਅਤੇ ਸਿੱਖ ਧਰਮ ਦੀਆਂ ਖੇਡਾਂ ਸ਼ਾਮਿਲ ਕਰਕੇ ਇਸ ਨੂੰ ਸਿੱਖ ਗੇਮਸ ਕੈਨੇਡਾ ਦਾ ਨਾਂ ਦਿੱਤਾ ਗਿਆ ਸੀ। ਸਿੱਖ ਗੇਮਸ ਕੈਨੇਡਾ ਦੇ ਪ੍ਰਬੰਧਕ ਸਿਰਫ ਖੇਡਾਂ ਕਰਵਾਉਣ ਤੱਕ ਸੀਮਿਤ ਨਹੀਂ, ਸਗੋਂ ਪਿਛਲੇ ਲੰਬੇ ਸਮੇਂ ਤੋਂ ਪ੍ਰਬੰਧਕਾਂ ਵੱਲੋਂ ਕਰਵਾਇਆ ਜਾਣ ਵਾਲਾ ਜੂਨੀਅਰ ਪ੍ਰੋਗਰਾਮ ਪਿਛਲੇ ਲੰਬੇ ਸਮੇਂ ਤੋਂ ਬੁਲੰਦੀਆਂ ਨੂੰ ਛੂਹ ਰਿਹਾ ਹੈ। ਕਲੱਬ ਦੇ ਕਈ ਖਿਡਾਰੀ ਪਿਛਲੇ ਕਈ ਸਾਲਾਂ ਤੋਂ ਕੈਨੇਡਾ ਦੀ ਪ੍ਰਤੀਨਿਧਤਾ ਵੀ ਕਰ ਚੁੱਕੇ ਹਨ। ਸਿੱਖ ਗੇਮਸ ਕੈਨੇਡਾ ਦੀ ਸਫਲਤਾ ਲਈ ਹੋਰ ਕਿਸਮ ਦੀ ਜਾਣਕਾਰੀ ਤੁਸੀਂ ਜੱਸਾ ਸਿੰਘ ਸਰਾ ਨਾਲ ਛੇ ਜ਼ੀਰੋ ਚਾਰ ਸੱਤ ਛੇ ਸੱਤ ਤਿੰਨ ਨੌਂ ਛੇ ਪੰਜ ਅਤੇ ਹਰਦੀਪ ਸਿੰਘ ਸੰਧੂ ਨਾਲ ਸੱਤ ਸੱਤ ਅੱਠ ਅੱਠ ਜ਼ੀਰੋ ਨੌਂ ਸੱਤ ਦੋ ਸੱਤ ਚਾਰ ਤੇ ਸੰਪਰਕ ਕਰ ਸਕਦੇ ਹੋ।